ਕਈਆਂ ਲੋਕਾਂ ਨੂੰ ਪਤਾ ਨਹੀਂ ਕਿਉਂ ਇਹ ਗਲਤਫਹਿਮੀ ਹੈ ਕਿ ਸ਼ਾਇਦ ਇਹ ਫਿਲਮ ਇਤਿਹਾਸਕ ਹੋਣ ਦੇ ਨਾਲ ਨਾਲ ਧਾਰਮਿਕ ਵੀ ਹੈ। ਤੁਹਾਡੇ ਕੋਲ ਵੀ ਇਹ ਗੱਲ ਪਹੁੰਚੀ ਹੈ?
ਦੇਖੋ, ਅਸੀਂ ਧਾਰਮਿਕ ਹੋਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਕੋਈ ਧਾਰਮਿਕ ਪ੍ਰਚਾਰ ਦੀ ਫਿਲਮ ਹੈ।
ਜੀ ਜੀ ਜੀ
ਅਸੀਂ ਤਾਂ ਧਰਮ ਤੇ ਚੱਲਦੇ ਲੋਕਾਂ ਦੀ ਗੱਲ ਕੀਤੀ ਹੈ ਕਿ ਜਿਨ੍ਹਾਂ ਨੇ ਉਸ ਬਾਜਾਂ ਵਾਲੇ ਤੋਂ ਧਰਮ ਸਿੱਖਿਆ, ਜਿਨ੍ਹਾਂ ਨੇ ਗੁਰੂ ਨਾਨਕ ਤੋਂ ਇੱਕ ਮੂਲ ਸਿਧਾਂਤ ਲਿਆ, ਉਹ ਕਿਵੇਂ ਧਰਮ ਦੇ ਉੱਤੇ ਚੱਲੇ।
ਹੂੰ ਜੀ। ਜੀ।
ਕਿਉਂਕਿ ਧਰਮ ਕੋਈ ਇੱਕ ਧਰਮ ਨਹੀਂ ਹੈ। ਜਿਹਦਾ ਸਾਡਾ ਸੀਨ ਹੈ, ਮੇਰਾ ਉੱਥੇ ਸ਼ਾਪ ਹੈ, ਹਨਾ, ਅਸੀਂ ਉਹ ਹੁਣ ਦਿਖਾ ਨਹੀਂ ਸਕਦੇ ਏਰੀਆ ਫਿਲਹਾਲ ਕਿਉਂਕਿ ਉੱਥੇ ਕੋਈ ਹੋਰ ਬੋਰਡ ਲੱਗਾ ਹੈ।
ਜੀ। ਜੀ। ਜੀ ਜੀ। ਹਾਂਜੀ।
ਉਸ ਥਾਂ ਦੇ ਉੱਤੇ ਮੇਰੇ ਕੋਲ ਜਿਹੜੇ ਮੇਰੇ ਸਾਥੀ ਕੰਮ ਕਰਦੇ, ਉਹਨਾਂ ਚੋਂ ਇੱਕ ਦਾ ਨਾਮ ਬਸ਼ੀਰ ਹੈ, ਇੱਕ ਦਾ ਨਾਮ ਰੰਗਦੇਵ ਹੈ।
ਜੀ। ਜੀ।
ਉਹ ਹਿੰਦੂ ਪਰਿਵਾਰ ਚੋਂ ਆਉਂਦਾ।
ਜੀ ਜੀ।
ਸੋ ਅਸੀਂ ਇਹ ਜਿਹੜਾ ਪਿੰਡ ਹੈ ਨਾ, ਇਹਦੇ ਵਿੱਚ ਇੱਕ ਸੋਸ਼ਲ ਜਾਂ ਕਹਿ ਲਓ ਕਿ ਰਿਲੀਜੀਅਸ ਹਾਰਮਨੀ ਜਿਹੜੀ ਉਹ ਵੀ ਬਣੀ ਹੋਈ ਤੁਹਾਨੂੰ ਨਜ਼ਰ ਆਉਂਦੀ ਹੈ।
ਜੀ, ਬਿਲਕੁਲ ਆਉਂਦੀ ਹੈ।
ਸੋ ਇਹ ਗੱਲ ਮੈਂ ਤਾਂ ਕਹਿ ਰਿਹਾ ਕਿ ਅਸੀਂ ਵਾਕਈ ਇਹਨੂੰ ਉਸ ਐਂਗਲ ਤੋਂ ਧਾਰਮਿਕ ਫਿਲਮ ਕਹਿ ਸਕਦੇ ਹਾਂ।
ਜੀ।
ਇਹਦੇ 'ਚ ਲੜਾਈ ਹੈ।